ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਪੱਚੀ ਦੇ ਕੈਂਡੀਡੇਟਸ ਲਈ ਲੈ ਕੇ ਆਏ ਹਾਂ। ਤੇ ਹੁਣ ਆਪਾਂ ਉਸ ਚੀਜ਼ਾਂ ਬਾਰੇ ਦੁਬਾਰਾ ਦੁਬਾਰਾ ਗੱਲ ਨਹੀਂ ਕਰਾਂਗੇ ਕਿ ਤੁਹਾਡੀ ਜਿਹੜੀ ਇੱਕ ਤਰੀਕ ਨੂੰ ਤੁਹਾਡੀ ਕੱਲ੍ਹ ਨੂੰ ਪਰਸੋਂ ਨੂੰ ਅਪਡੇਟ ਆ ਜੂਗੀ ਸ਼ਾਮ ਤੱਕ, ਤੇ ਸੱਤ ਤਰੀਕ ਤੋਂ ਤੁਹਾਡੇ ਟ੍ਰਾਇਲ ਸ਼ੁਰੂ ਨੇ। ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰੀਕੇ ਨਾਲ ਤੁਹਾਨੂੰ ਮੈਂ ਪਿਛਲੀਆਂ ਵੀਡੀਓ ਦੇ ਵਿੱਚ ਟੋਟਲੀ ਇਨਫੋਰਮੇਸ਼ਨ ਦਿੱਤੀ ਸੀ ਕਿ ਕਿਸ ਤਰੀਕੇ ਨਾਲ ਤੁਹਾਨੂੰ ਅਪਡੇਟ ਆਊਗੀ ਤੇ ਤੁਹਾਨੂੰ ਕਿਸ ਤਰੀਕੇ ਨਾਲ ਤੁਸੀਂ ਆਪਣਾ ਐਡਮਿਟ ਕਾਰਡ ਜਾਂ ਕੁਛ ਵੀ ਡਾਊਨਲੋਡ ਕਰਨਾ। ਅੱਜ ਆਪਾਂ ਬੱਚਿਆਂ ਬਾਰੇ ਗੱਲਾਂ, ਜਿਹੜੇ ਬੱਚਿਆਂ ਦੇ ਡਾਊਟ ਸੀ ਉਹਨਾਂ ਗੱਲਾਂ ਬਾਰੇ ਜਿਹੜੀ ਹੈਗੀ ਕਿ ਤੁਹਾਡੇ ਡਾਊਟ ਕਲੀਅਰ ਕਰਨੇ ਨੇ ਕਿ ਗਰਾਊਂਡ ਦੇ ਵਿੱਚ ਤੁਸੀਂ ਕਿਸ ਤਰੀਕੇ ਦੀਆਂ ਜਿਹੜੀਆਂ ਗਲਤੀਆਂ ਤੋਂ ਬਚਣਾ, ਤੁਸੀਂ ਗਰਾਊਂਡ ਦੇ ਵਿੱਚ ਰਨਿੰਗ ਕਿਸ ਤਰੀਕੇ ਨਾਲ ਕਰਨੀ ਆ ਫਾਈਨਲ 'ਚ ਜਾ ਕੇ, ਆਪਣੇ ਫਿਜ਼ੀਕਲ 'ਚ ਜਾ ਕੇ, ਠੀਕ ਹੈ, ਲੌਂਗ ਜੰਪ ਹਾਈ ਦੇ ਵਿੱਚ ਕਿਹੜੀਆਂ ਤੁਸੀਂ ਗਲਤੀਆਂ ਨਹੀਂ ਕਰਨੀਆਂ ਤੇ ਤੁਸੀਂ ਅੰਦਰ ਗਰਾਊਂਡ ਦੇ ਵਿੱਚ ਕੀ ਕੀ ਲੈ ਕੇ ਜਾ ਸਕਦੇ ਹੋ। ਤੇ ਹੁਣ ਕੁਛ ਬੱਚਿਆਂ ਨੇ ਜਿਹੜੇ ਹੈਗੇ ਆ ਰਨਿੰਗ ਹੁਣ ਕਿਉਂਕਿ ਕੰਟੀਨਿਊਸਲੀ ਦੋ ਤਿੰਨ ਮੰਥ ਹੋ ਹੋ ਚੁੱਕੇ ਨੇ ਤੁਹਾਨੂੰ ਫਿਜ਼ੀਕਲ ਦੀ ਤਿਆਰੀ ਕਰਦਿਆਂ ਨੂੰ, ਤੇ ਕਿਹੜੀ ਕਿਹੜੀ ਤੁਸੀਂ ਮਤਲਬ ਕਿ ਪੇਨ ਕਿਲਰ ਆ ਜਾਂ ਕੋਈ ਇੰਜੈਕਸ਼ਨ ਤੁਸੀਂ ਕਿਸ ਤਰੀਕੇ ਦਾ ਲਗਾ ਕੇ ਜਾਂ ਕੋਈ ਪੇਨ ਕਿਲਰ ਕੋਈ ਕੈਪਸੂਲ ਲੈ ਕੇ ਜਾ ਸਕਦੇ ਹੋ ਦਰਦ ਵਾਲਾ, ਤਾਂ ਜੋ ਉੱਥੇ ਤੁਹਾਡਾ ਹੈਗਾ ਰਨਿੰਗ ਦੇ ਸਮੇਂ ਦਰਦ ਨਾ ਹੋਵੇ। ਅਤੇ ਮੋਸਟਲੀ ਬੱਚੇ ਜਿਹੜੇ ਲੌਂਗ ਜੰਪ ਦੇ ਸਮੇਂ, ਹਾਈ ਜੰਪ ਦੇ ਸਮੇਂ ਗਲਤੀਆਂ ਕਰਦੇ ਨੇ, ਅੱਜ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਨੀ ਆ। ਅਤੇ ਹਾਈਟ ਮੈਜ਼ਰਮੈਂਟ ਬਾਰੇ ਕੱਲ੍ਹ ਆਪਾਂ ਵੀਡੀਓ ਪਾਈ ਸੀ, ਪਰ ਫਿਰ ਵੀ ਕੁਛ ਬੱਚਿਆਂ ਦੇ ਡਾਊਟ ਰਹਿ ਚੁੱਕੇ ਸੀਗੇ, ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ, ਠੀਕ ਹੈ। ਅਤੇ ਸਭ ਤੋਂ ਪਹਿਲਾਂ ਜੋ ਵੀ ਆਪਣੇ ਚੈਨਲ 'ਤੇ ਬੱਚੇ ਨਵੇਂ ਆਏ ਨੇ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਨਾਲ ਦੀ ਨਾਲ ਕਰ ਦਿਓ ਸ਼ੇਅਰ ਚੱਲਦੇ ਚੱਲਦੇ ਸੈਸ਼ਨ ਨੂੰ। ਹੁਣ ਆਪਾਂ ਜਿਹੜੀ ਅੱਜ ਦੀ ਆਪਣੀ ਵੀਡੀਓ ਉਹ ਸਟਾਰਟ ਕਰਦੇ ਹਾਂ। ਅਤੇ ਅੱਜ ਆਪਾਂ ਮੈਂ ਸੁਰ ਹਰ ਇੱਕ ਚੀਜ਼ ਜਿਹੜੀ ਹੈਗੀ ਸਟੈਪ ਬਾਏ ਸਟੈਪ ਲਿਖ ਕੇ ਲੈ ਕੇ ਆਇਆ ਕਿ ਪਹਿਲਾਂ ਆਪਾਂ ਕੀ ਕਰਨਾ ਅਤੇ ਉਸ ਦੇ ਵਿੱਚ ਕਿਹੜੀਆਂ ਕਿਹੜੀਆਂ ਗਲਤੀਆਂ ਤੋਂ ਆਪਾਂ ਜਿਹੜਾ ਹੈ ਕੀ ਸਿੱਖਣਾ ਅਤੇ ਕਿਹੜੀਆਂ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ, ਠੀਕ ਹੈ। ਉੱਥੇ ਜਿਹੜਾ ਹੈਗਾ ਮਤਲਬ ਕਿ ਆਪਣੇ ਪਿੰਡਾਂ ਜਾਂ ਸ਼ਹਿਰਾਂ ਦੇ ਜਿਹੜੇ ਗਰਾਊਂਡ ਨੇ ਜਿੱਥੇ ਆਪਾਂ ਹੁਣ ਤਿਆਰੀ ਕਰ ਰਹੇ ਹਾਂ, ਉਹ ਪ੍ਰੋਪਰ ਤਰੀਕੇ ਨਾਲ ਮਤਲਬ ਕਿ ਸ਼ੇਪ 'ਚ ਨਹੀਂ ਹੈਗੇ। ਉੱਥੇ ਜਿਹੜਾ ਤੁਹਾਨੂੰ ਜਲੰਧਰ ਗਰਾਊਂਡ ਮਿਲਣਗੇ ਉਹ ਤੁਹਾਨੂੰ ਪ੍ਰੋਪਰ ਜਿਹੜੇ ਹੈਗੇ ਮਤਲਬ ਕਿ ਗੋਲ ਤਰੀਕੇ ਨਾਲ ਮਿਲਣਗੇ, ਠੀਕ ਹੈ। ਕੋਈ ਮਾੜਾ ਮੋਟਾ ਫਰਕ ਹੋਊਗਾ ਕਿਸੇ ਪਾਸਿਓਂ, ਮਤਲਬ ਕਿ ਕੋਈ ਇਹ ਹੋ ਸਕਦਾ ਕੋਈ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਮਤਲਬ ਝੁਕਿਆ ਹੋਵੇ। ਜਿਹੜੇ ਉੱਥੇ ਦੋ ਗਰਾਊਂਡ ਨੇ, ਇੱਕ ਹੈਗਾ ਉੱਥੇ ਅਥਲੈਟਿਕ ਗਰਾਊਂਡ, ਇੱਕ ਹੈਗਾ ਉੱਥੇ ਪਰੇਡ ਗਰਾਊਂਡ, ਠੀਕ ਆ। ਜਿਹੜਾ ਪਰੇਡ ਗਰਾਊਂਡ ਹੈ ਉਹ ਹੈਗਾ ਗਰਲਜ਼ ਲਈ ਅਤੇ ਜਿਹੜਾ ਅਥਲੈਟਿਕ ਗਰਾਊਂਡ ਆ ਉਹ ਹੈਗਾ ਬੋਇਜ਼ ਲਈ। ਇਹ ਇਸ ਤਰੀਕੇ ਨਾਲ ਹੁੰਦਾ ਕਿ ਬੋਇਜ਼ ਅਤੇ ਗਰਲਜ਼ ਦੇ ਹਰ ਇੱਕ ਦਿਨ ਦੇ ਮਤਲਬ ਕਿ ਬੈਚ ਮਤਲਬ ਕਿ ਟੋਟਲੀ ਸਟੂਡੈਂਟ ਜਿਹੜੇ ਹੈਗੇ ਸਾਰੇ ਮਤਲਬ ਕਿ ਫਿਕਸ ਕੀਤੇ ਹੁੰਦੇ ਨੇ। ਅਤੇ ਅਗਰ ਬੋਇਜ਼ ਦੇ ਬੈਚ ਜਲਦੀ ਨਿਬੜ ਜਾਂਦੇ ਆ ਤਾਂ ਨਾਲ ਦੀ ਨਾਲ ਉੱਥੇ ਇਹ ਜਿਹੜਾ ਹੈਗਾ ਗਰਲਜ਼ ਦੇ ਟਰਾਇਲ ਸਟਾਰਟ ਕੀਤੇ ਜਾਣਗੇ। ਅਗਰ ਪਰੇਡ ਗਰਾਊਂਡ ਦੇ ਵਿੱਚ ਗਰਲਜ਼ ਦੇ ਬੈਚ ਜਲਦੀ ਨਿਬੜ ਗਏ ਤਾਂ ਉੱਥੇ ਜਿਹੜੇ ਹੈਗੇ ਬੋਇਜ਼ ਦੇ ਟਰਾਇਲ, ਠੀਕ ਹੈ, ਜਲਦੀ ਜਿਹੜੇ ਹੈਗੇ ਆ ਸਟਾਰਟ ਕੀਤੇ ਜਾਂਦੇ ਆ। ਅਤੇ ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਤੁਹਾਡੇ ਪੈਰਾਂ ਦੇ ਉੱਤੇ ਇਲੈਕਟ੍ਰੋਨਿਕ ਵਾਚ ਲੱਗੀਆਂ ਹੋਈਆਂ, ਉਸ ਹੀ ਤੁਹਾਡਾ ਟਾਈਮ ਰਿਕਾਰਡ ਕਰਨਗੀਆਂ, ਉਸੇ ਨੇ ਦੱਸਣਾ ਕਿ ਤੁਸੀਂ ਕਿੰਨੇ ਟਾਈਮ ਦੇ ਵਿੱਚ ਰਨਿੰਗ ਲਗਾਈ ਆ। ਪਰ ਜਿਹੜੀਆਂ ਆਪਣੇ ਮਤਲਬ ਕਿ ਰਨਿੰਗ ਕਰਦੇ ਸਮੇਂ ਮੇਨ ਧਿਆਨ ਨਾਲ ਰੱਖਣ ਵਾਲੀਆਂ ਗੱਲਾਂ ਨੇ, ਅੱਜ ਆਪਾਂ ਉਹਨਾਂ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ ਕਿ ਸਮਝੋ ਉੱਥੇ ਤੁਸੀਂ ਤੀਹ ਜਣੇ ਹੋ, ਠੀਕ ਹੈ। ਤੀਹ ਜਣਿਆਂ ਨੂੰ ਅਗਰ ਇਹ ਸਮਝੋ ਇੱਥੇ ਆਪਾਂ ਤੀਹ ਤੀਹ ਜਣੇ ਖੜਾ ਲਏ, ਠੀਕ ਹੈ, ਉਹ ਕਿਸ ਤਰੀਕੇ ਨਾਲ ਖੜਾਉਂਦੇ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਮਤਲਬ ਕਿ ਇਸ ਤਰੀਕੇ ਨਾਲ ਇੱਕ ਤੋਂ ਲੈ ਕੇ ਦਸ ਤੱਕ, ਗਿਆਰਾਂ ਤੋਂ ਲੈ ਕੇ ਵੀਹ ਤੱਕ, ਠੀਕ ਹੈ, ਇੱਕੀ ਤੋਂ ਲੈ ਕੇ ਤੀਹ ਤੱਕ, ਇਸ ਤਰੀਕੇ ਨਾਲ ਖੜਾਉਂਦੇ ਨੇ। ਅਤੇ ਜਦੋਂ ਪਹਿਲਾ ਬੰਦਾ ਇਹਨੂੰ ਪਾਸ ਕਰ ਗਿਆ ਤਾਂ ਸਿਰਫ ਪਹਿਲੇ ਬੰਦੇ ਦੀ ਜਿਹੜੀ ਘੜੀ ਦਾ ਟਾਈਮ ਹੈ ਉਹ ਸਟਾਰਟ ਹੋਊਗਾ। ਜਦੋਂ ਇਹ ਨਹੀਂ ਹੈਗਾ ਕਿ ਪਹਿਲਾ ਬੰਦਾ ਪਾਸ ਕਰ ਗਿਆ ਤਾਂ ਸਾਰਿਆਂ ਦੀ ਘੜੀਆਂ ਦਾ ਟਾਈਮ ਸਟਾਰਟ ਹੋ ਜੂ, ਨਹੀਂ। ਜਿਹੜਾ ਬੰਦਾ ਇਸ ਬਲੈਕ ਮੈਟ ਨੂੰ ਪਾਸ ਕਰੀ ਜਾਊਗਾ, ਇਲੈਕਟ੍ਰੋਨਿਕ ਮੈਟ ਨੂੰ, ਠੀਕ ਹੈ, ਉਸ ਬੰਦੇ ਦੀ ਘੜੀ ਦਾ ਟਾਈਮ ਸਟਾਰਟ ਹੁੰਦਾ ਜਾਊਗਾ। ਜਿਹੜਾ ਤੀਹ ਨੰਬਰ 'ਤੇ ਬੰਦਾ ਹੋਊਗਾ, ਉਹ ਜਦੋਂ ਸਭ ਤੋਂ ਲਾਸਟ 'ਤੇ ਮੈਟ ਨੂੰ ਪਾਸ ਕਰੂਗਾ ਤਾਂ ਉਹ ਸਭ ਤੋਂ ਉਹਦੀ ਜਿਹੜੀ ਹੈਗੀ ਘੜੀ ਲਾਸਟ 'ਤੇ ਚੱਲੂਗੀ, ਠੀਕ ਹੈ, ਉਹਦਾ ਲਾਸਟ 'ਤੇ ਟਾਈਮ ਜਿਹੜਾ ਹੈਗਾ ਸਟਾਰਟ ਹੋਊਗਾ। ਅਤੇ ਇਹ ਜਿਹੜਾ ਹੈਗਾ ਟਾਈਮ ਇਸ ਤਰੀਕੇ ਨਾਲ ਸਟਾਰਟ ਹੁੰਦਾ। ਪਰ ਜਿਹੜੀਆਂ ਤੁਸੀਂ ਗਲਤੀਆਂ ਉੱਥੇ ਨਹੀਂ ਕਰਨੀਆਂ, ਇਹ ਉਹ ਹੋਣਗੀਆਂ ਕਿ ਤੁਸੀਂ ਕਦੇ ਵੀ ਪਹਿਲੇ ਬੰਦੇ ਨੂੰ ਦੇਖ ਕੇ, ਤੁਸੀਂ ਸਮਝੋ ਕੋਈ ਪਹਿਲ 'ਤੇ ਮਤਲਬ ਕਿ ਜ਼ਿਆਦਾ ਰੇਸ ਖਿੱਚੀ ਜਾਂਦਾ, ਜਾਂ ਮੇ ਵੀ ਹੋ ਸਕਦਾ ਉਹਦੀ ਪ੍ਰੈਕਟਿਸ ਹੋਊਗੀ, ਉਹ ਜ਼ਿਆਦਾ ਚਿਰ ਦੀ ਪ੍ਰੈਕਟਿਸ ਹੋਊ ਆਲਾ ਕੁਛ ਆਪਣੇ ਐਕਸ ਸਰਵਿਸਮੈਨ ਵੀਰ ਹੁੰਦੇ ਨੇ, ਉਹਨਾਂ ਨੂੰ ਦੇਖ ਕੇ ਤੁਸੀਂ ਪਹਿਲੇ ਜਾਂ ਦੋ ਜਾਂ ਚਾਰ ਬੰਦਿਆਂ ਨੂੰ ਦੇਖ ਕੇ ਆਪਣੀ ਰੇਸ ਖਿੱਚੋਗੇ, ਠੀਕ ਹੈ, ਅਤੇ ਪਹਿਲੇ ਜਾਂ ਦੋ ਪਹਿਲੇ ਇੱਕ ਗੇੜੇ ਦੇ ਵਿੱਚ ਜਾਂ ਡੇਢ ਗੇੜੇ ਦੇ ਵਿੱਚ ਤੁਸੀਂ ਆਪਣਾ ਤੁਹਾਡਾ ਜਿਹੜਾ ਹੈਗਾ ਦਮ ਚੜ੍ਹ ਜਾਂਦਾ, ਫਿਰ ਤੁਹਾਡੇ ਲਾਸਟ 'ਤੇ ਦੋ ਗੇੜੇ ਨਹੀਂ ਲੱਗਣੇ। ਤੁਸੀਂ ਪਹਿਲਾ ਗੇੜਾ ਹੌਲੀ ਲਾਓ, ਠੀਕ ਹੈ, ਦੂਜੇ ਪਹਿਲਾ ਗੇੜਾ ਤੁਸੀਂ ਜਿੱਥੇ ਆਪਦਾ ਹੈਗੇ ਹੋਗੇ ਸਾਰੇ ਸਟੇਬਲ ਹੋ, ਪਹਿਲੇ ਗੇੜੇ 'ਚ ਸਮਝੋ ਤੁਸੀਂ ਦਸਵੇਂ ਨੰਬਰ 'ਤੇ ਹੋ ਤਾਂ ਤੁਸੀਂ ਦਸਵੇਂ ਨੰਬਰ 'ਤੇ ਹੀ ਰਹੋ। ਕੋਸ਼ਿਸ਼ ਕਰੋ ਕਿ ਤੁਸੀਂ ਪਹਿਲੇ ਗੇੜੇ ਦੇ ਵਿੱਚ ਅੱਗੇ ਨਾ ਨਿਕਲੋ, ਠੀਕ ਹੈ। ਦੂਜੇ ਗੇੜੇ ਦੇ ਵਿੱਚ ਤੁਸੀਂ ਮਤਲਬ ਕਿ ਸਟਾਰਟ ਕਰੋ, ਦੂਜਾ ਗੇੜਾ ਜਦੋਂ ਤੁਸੀਂ ਮੈਟ ਤੋਂ ਕ੍ਰੋਸ ਕਰਕੇ ਨਾ, ਦੂਜੇ ਗੇੜੇ ਦੇ ਤੁਸੀਂ ਅੱਧ 'ਚ ਆਉਂਦੇ ਆਉਂਦੇ ਇੱਕ ਅੱਧੇ ਦੋ ਚਾਰ ਬੰਦਿਆਂ ਨੂੰ ਕ੍ਰੋਸ ਕਰੋ, ਠੀਕ ਹੈ, ਅਤੇ ਤੀਜੇ ਗੇੜੇ ਦੇ ਵਿੱਚ ਤੁਸੀਂ ਕੱਟਣਾ ਸ਼ੁਰੂ ਕਰੋ ਹੌਲੀ ਹੌਲੀ, ਅਗਰ ਤੁਹਾਡੇ 'ਚ ਸਟੈਮਿਨਾ ਹੈ, ਠੀਕ ਹੈ। ਤੀਜੇ ਗੇੜੇ ਦੇ ਵਿੱਚ ਤੁਸੀਂ ਕੱਟਦੇ ਜਾਓਗੇ ਤਾਂ ਚੌਥੇ ਗੇੜੇ ਦੇ ਆਉਂਦੇ ਆਉਂਦੇ ਤੁਹਾਥੋਂ ਜਿਹੜੇ ਹੈਗੇ ਸਾਰੇ ਜਣੇ ਪਿੱਛੇ ਹੋ ਜਾਣਗੇ। ਮਤਲਬ ਤੁਸੀਂ ਅਗਰ ਪਹਿਲੇ ਪੰਜ ਛੇ ਦਸ ਬੰਦਿਆਂ ਦੇ ਵਿੱਚ ਵੀ ਰਹਿੰਦੇ ਹੋ ਤਾਂ ਵੀ ਤੁਹਾਡੀ ਜਿਹੜੀ ਹੈਗੀ ਆ ਰਨਿੰਗ ਦਾ ਟਾਈਮ ਮਤਲਬ ਕਿ ਠੀਕ ਰਹੂਗਾ। ਪਰ ਇਹ ਨਹੀਂ ਹੈਗਾ ਤੁਸੀਂ ਪਹਿਲਾ ਗੇੜੇ ਖਿੱਚ ਕੇ ਲਾ ਦਿਓ ਅਤੇ ਪਿਛਲੇ ਤਿੰਨ ਗੇੜੇ ਤੁਹਾਥੋਂ ਲੱਗਣ ਨਾ। ਪਹਿਲੇ ਦੋ ਗੇੜੇ ਤੁਸੀਂ ਹੌਲੀ ਲਾਓ, ਤੀਜਾ ਗੇੜਾ ਥੋੜ੍ਹਾ ਜਿਹਾ ਫਾਸਟ ਕਰੋ, ਚੌਥਾ ਗੇੜਾ ਤੁਸੀਂ ਅੱਧਾ ਮਤਲਬ ਕਿ ਇੱਥੋਂ ਲੈ ਕੇ ਇੱਥੇ ਤੱਕ ਤੁਸੀਂ ਲਾ ਸਕਦੇ ਹੋ ਨੋਰਮਲ ਰਨਿੰਗ 'ਤੇ, ਅਤੇ ਇੱਥੋਂ ਲੈ ਕੇ ਥੋੜ੍ਹੀ ਉਰੇ ਤੱਕ ਖਿੱਚੋ ਅਤੇ ਇੱਥੋਂ ਲੈ ਕੇ ਜਿਹੜੇ ਲਾਸਟ ਸੌ ਡੇਢ ਸੌ ਮੀਟਰ ਹੋਊ, ਇਹਨੂੰ ਤੁਸੀਂ ਸਪਰਿੰਟ ਖਿੱਚੋ, ਠੀਕ ਹੈ। ਅਤੇ ਹੁਣ ਜਿਹੜਾ ਆਪਾਂ ਲੌਂਗ ਰਨਿੰਗ ਦਾ ਹੋ ਗਿਆ, ਅਤੇ ਜਦੋਂ ਕੁਛ ਬੱਚੇ ਮਤਲਬ ਕਿ ਫਾਈਨਲ ਸਟੈਪ 'ਤੇ ਆ ਜਾਂਦੇ ਨੇ, ਠੀਕ ਹੈ, ਸਮਝੋ ਚੌਥਾ ਗੇੜਾ ਅਤੇ ਦ ਪੰਜ ਚਾਰ ਸਕਿੰਟ ਰਹਿੰਦੇ ਹੁੰਦੇ ਨੇ, ਉਹ ਇੱਥੇ ਆ ਕੇ ਹੌਲੀ ਹੋ ਜਾਂਦੇ ਵੀ ਹਾਂ ਆਪਣੇ ਜਿਹੜਾ ਹੈਗਾ ਮੈਟ ਆ ਗਿਆ, ਹੁਣ ਆਪਣਾ ਲਾਸਟ ਗੇੜਾ, ਆਪਾਂ ਇੱਥੇ ਆ ਕੇ ਹੌਲੀ ਹੋ ਜਾਣਾ। ਕਦੇ ਆ ਕੇ ਵੀ ਇੱਥੇ ਆ ਕੇ ਹੌਲੀ ਨਹੀਂ ਹੋਣਾ। ਜਦੋਂ ਤੁਹਾਡਾ ਦਸ ਜਾਂ ਵੀਹ ਮੀਟਰ ਰਹਿ ਗਿਆ ਮੈਟ ਤੋਂ, ਇੱਥੋਂ ਤੁਸੀਂ ਹੋਰ ਵੀ ਜ਼ਿਆਦਾ ਰੇਸ ਖਿੱਚਣੀ ਆ, ਕਿਉਂਕਿ ਜਿਹੜੇ ਮੋਸਟਲੀ ਬੱਚੇ ਰਹਿੰਦੇ ਨੇ ਇੱਕ ਦੋ ਸੈਕਿੰਡ ਦੀ ਰਹਿੰਦੇ ਨੇ, ਇੱਕ ਪੈਰ ਉਹਨਾਂ ਦਾ ਅੱਗੇ ਵਗ ਜਾਂਦਾ ਅਤੇ ਦੂਜਾ ਪੈਰ ਉਹਨਾਂ ਦਾ, ਇੱਕ ਪੈਰ ਸਮਝੋ ਛੇ ਤੀਹ 'ਚ ਐਂਟਰ ਹੋ ਗਿਆ, ਦੂਜਾ ਪੈਰ ਛੇ ਇਕੱਤੀ 'ਚ ਬਾਹਰ ਰਹਿ ਜਾਂਦਾ, ਠੀਕ ਆ। ਇਸ ਤਰੀਕੇ ਨਾਲ ਨਹੀਂ ਕਰਨਾ ਤੁਸੀਂ ਆਪਣਾ ਜਿਹੜਾ ਹੈਗਾ, ਇੱਥੋਂ ਜਿੰਨਾ ਕੋਲੇ ਆਈ ਜਾਓਗੇ ਮੈਟ 'ਤੇ ਉਨਾ ਤੁਸੀਂ ਰੇਸ ਖਿੱਚੀ ਜਾਇਓ ਫੋ ਜਿਹੜਾ ਹੈਗਾ ਲਾਸਟ ਗੇੜੇ ਦੇ ਵਿੱਚ। ਇਹ ਨਹੀਂ ਹੈਗਾ ਤੁਸੀਂ ਮੈਟ ਦੇ ਕੋਲੇ ਆ ਕੇ ਹੌਲੀ ਹੋ ਜਾਓਗੇ, ਠੀਕ ਹੈ। ਸਟੈਪ ਕਦੇ ਵੀ ਆਪਦਾ ਸਲੋਅ ਨਹੀਂ ਕਰਨਾ ਹੈਗਾ, ਠੀਕ ਹੈ। ਅਤੇ ਇਹ ਤਾਂ ਸਾਰੀਆਂ ਹੈਗੀਆਂ ਸੀ ਲੌਂਗ ਰਨਿੰਗ ਦੀਆਂ ਗੱਲਾਂ, ਇਹ ਆਪਣੀਆਂ ਮਤਲਬ ਕਿ ਫਾਈਨਲ ਟਰਾਇਲ ਦੀਆਂ ਗੱਲਾਂ ਨੇ। ਹੁਣ ਆਪਾਂ ਕਰਦੇ ਹਾਂ ਜਿਹੜੀਆਂ ਤੁਸੀਂ ਫਿਜ਼ੀਕਲ 'ਚ ਡੇਲੀ ਘਰੇ ਜਿਹੜਾ ਟਰਾਇਲ ਲਾਉਂਦੇ ਹੋ ਆਪਣਾ ਗਰਾਊਂਡ ਦੇ ਵਿੱਚ, ਉੱਥੇ ਤੁਸੀਂ ਹੁਣ ਡੇਲੀ ਜਿਹੜਾ ਹੈਗਾ ਟਾਈਮ ਦਾ ਤੁਸੀਂ ਇੱਕ ਵਾਰ ਚੈੱਕ ਕਰਕੇ ਦੇਖ ਲਓ, ਅੱਜ ਜਾਂ ਕੱਲ੍ਹ ਦੇ ਵਿੱਚ ਚੈੱਕ ਕਰ ਲਓ। ਅਗਰ ਤੁਹਾਡਾ ਟਾਈਮ ਆ ਆ ਹੀ ਜਾਂਦਾ ਤਾਂ ਤੁਸੀਂ ਸਿਰਫ ਆਪਣੀ ਲੌਂਗ ਰਨਿੰਗ ਕਰੋ। ਅਗਰ ਕਿਸੇ ਬੱਚੇ ਦਾ ਟਾਈਮ ਵੀ ਨਹੀਂ ਆ ਰਿਹਾ ਤਾਂ ਇਹ ਨਹੀਂ ਹੈਗਾ ਤੁਸੀਂ ਹਫ਼ਤਾ ਤੁਹਾਡੇ ਵਿੱਚ ਤੁਹਾਡੇ ਕੋਲ ਪਿਆ ਕਿ ਤੁਸੀਂ ਹਫ਼ਤੇ ਹਫ਼ਤਾ ਟਰਾਇਲ ਜਿਹੜਾ ਹੈਗਾ ਫਿਜ਼ੀਕਲ ਲਈ ਮਤਲਬ ਆਪਣਾ ਟਾਈਮ ਚੈੱਕ ਕਰੀ ਜਾਓ, ਠੀਕ ਹੈ। ਤੁਸੀਂ ਦੋ ਵਾਰ ਟਾਈਮ ਚੈੱਕ ਕਰ ਲਓ ਜਾਂ ਤਿੰਨ ਵਾਰ ਟਾਈਮ ਚੈੱਕ ਕਰ ਲਓ ਬਸ। ਮੋਸਟਲੀ ਤੁਸੀਂ ਅਗਰ ਸੱਤ ਸੱਤ ਤਰੀਕ ਤੋਂ ਆਪਾਂ ਮੰਨ ਕੇ ਚੱਲੀਏ, ਅਗਰ ਤੁਹਾਡੇ ਕੋਲ ਸੱਤ ਦਿਨ ਨੇ ਅੱਜ ਤੋਂ ਲੈ ਕੇ, ਤਾਂ ਤੁਸੀਂ ਸਿਰਫ ਦੋ ਵਾਰੀ ਜਿਹੜਾ ਹੈਗਾ ਇਸ ਵੀਕ ਦੇ ਵਿੱਚ ਟਾਈਮ ਲਗਾਉਣਾ, ਚਾਹੇ ਤੁਹਾਡਾ ਸੱਤ ਮਿੰਟ ਆ ਰਿਹਾ ਚਾਹੇ ਸਾਢੇ ਸੱਤ ਮਿੰਟ ਆ ਰਿਹਾ, ਇਹ ਨਹੀਂ ਹੈਗਾ ਤੁਸੀਂ ਡੇਲੀ ਟਾਈਮ ਚੈੱਕ ਕਰੀ ਜਾਓ, ਠੀਕ ਹੈ। ਅਤੇ ਇਹ ਸਾਰੀ ਆਪਣੇ ਰਹਿ ਗਈਆਂ ਸੀ ਰਨਿੰਗ ਦੀਆਂ ਗੱਲਾਂ। ਹੁਣ ਆਪਾਂ ਕਰਦੇ ਹਾਂ ਟਰੈਕ ਆ ਜਿਹੜਾ ਉੱਥੇ ਉੱਥੇ ਜਿਹੜੇ ਟਰੈਕ ਹੋਣਗੇ ਉਹ ਦੋਵੇਂ ਚਾਰ ਸੌ ਮੀਟਰ ਦੇ ਨੇ, ਠੀਕ ਹੈ। ਇਹ ਬੱਚਿਆਂ ਦੇ ਡਾਊਟ ਹੁੰਦੇ ਨੇ ਕਿ ਸਰ ਚਾਰ ਸੌ ਮੀਟਰ ਦਾ, ਇਹ ਯਾਰ ਨੋਰਮਲ ਜਿਹੀ ਗੱਲ ਹੈ, ਇਹ ਤੁਸੀਂ ਮਾੜਾ ਖੁਦ ਵੀ ਸਮਝਿਆ ਕਰੋ, ਠੀਕ ਹੈ। ਉੱਥੇ ਚਾਰ ਸੌ ਮੀਟਰ ਦੇ ਗਰਾਊਂਡ ਨੇ ਦੋਵੇਂ।
ਅਤੇ ਜਿਹੜਾ ਐਥਲੈਟਿਕ ਵੀ ਹੈ ਅਤੇ ਪਰੇਡ ਵੀ ਹੈ, ਦੋਵੇਂ ਗਰਾਊਂਡ ਜਿਹੜੇ ਹੈਗੇ ਚਾਰ ਚਾਰ ਸੌ ਮੀਟਰ 'ਤੇ ਹੈ, ਗਰਲਜ਼ ਲਈ ਵੀ ਅਤੇ ਬੋਇਜ਼ ਲਈ ਵੀ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਲੌਂਗ ਜੰਪ ਅਤੇ ਹਾਈ ਜੰਪ ਦੀ। ਦੇਖੋ, ਜਿਹੜਾ ਹਾਈ ਜੰਪ ਆ ਉੱਥੇ ਤਾਂ ਮੋਸਟਲੀ ਕਿਸੇ ਤੋਂ ਵੀ ਮਤਲਬ ਕਿ ਗਲਤੀ ਨਹੀਂ ਹੁੰਦੀ। ਹਾਈ ਜੰਪ ਸੌ ਮਤਲਬ ਕਿ ਸੌ ਦਾ ਸੌ ਪਰਸੈਂਟ ਆਪਾਂ ਕਲੀਅਰ ਮੰਨ ਕੇ ਚੱਲਦੇ ਹਾਂ, ਹਾਈ ਜੰਪ ਸਾਰਿਆਂ ਦੇ ਕਲੀਅਰ ਹੋ ਜਾਂਦੇ ਆ, ਕਿਉਂਕਿ ਹਾਈ ਜੰਪ ਇਸ ਤਰੀਕੇ ਨਾਲ ਤੁਹਾਡਾ ਹਾਈ ਜੰਪ ਹੁੰਦਾ, ਮੂਹਰੇ ਗੱਦਾ ਲੱਗਿਆ ਹੁੰਦਾ, ਠੀਕ ਹੈ। ਤੁਸੀਂ ਇੱਥੋਂ ਬਸ ਕ੍ਰੋਸ ਕਰਨਾ ਇਸ ਸਟਿੱਕ ਨੂੰ, ਕਿਸੇ ਤਰੀਕੇ ਨਾਲ ਮਰਜ਼ੀ ਨਾਲ ਕ੍ਰੋਸ ਕਰੋ, ਜੰਪ ਲਾਓ, ਠੀਕ ਹੈ, ਲੰਮੀ ਛਾਲ ਲਾ ਕੇ ਉੱਤੋਂ ਦੀ, ਜਿਵੇਂ ਤੁਹਾਡਾ ਜੀਅ ਕਰਦਾ ਉਵੇਂ ਲਾਓ, ਮੂਹਰੇ ਗੱਦਾ ਹੋਊਗਾ, ਬਸ ਸਟਿੱਕ ਨਹੀਂ ਡਿੱਗਣੀ ਚਾਹੀਦੀ, ਠੀਕ ਹੈ। ਹੁਣ ਆਪਾਂ ਕਰਦੇ ਹਾਂ ਗੱਲ ਲੌਂਗ ਜੰਪਿੰਗ ਦੀ। ਲੌਂਗ ਜੰਪ ਕਿਵੇਂ ਲਾਉਣਾ? ਲੌਂਗ ਜੰਪ ਹੁਣ ਸਮਝੋ ਆਹ, ਠੀਕ ਹੈ, ਆਪਣਾ ਉੱਥੇ ਜਿਹੜਾ ਹੈਗਾ ਰੇਤ ਹੋਊਗੀ, ਉੱਥੇ ਬਹੁਤ ਮਤਲਬ ਕਿ ਪੋਲਾ ਥਾਂ ਹੁੰਦਾ ਅਤੇ ਇਹ ਤੁਹਾਡੇ ਲੌਂਗ ਜੰਪ ਵਾਲੀ ਫ ਉਰੇ ਫੱਟੀ ਹੁੰਦੀ ਹੈ, ਠੀਕ ਹੈ, ਜਿਹੜੀ ਕਲੀ ਵਿਛਾਈ ਹੁੰਦੀ ਹੈ ਅਤੇ ਇੱਧਰੋਂ ਕਲੀ ਸਮਝੋ ਆਪਾਂ ਨੇ ਇੱਥੇ ਵਿਛਾਈ ਹੋਈ ਹੈ, ਇੱਥੇ ਕਲੀ ਆਸੇ ਸਾਰੀ ਇਹ ਕਲੀ ਹੈ। ਜਦੋਂ ਤੁਸੀਂ ਉਹ ਤੁਹਾਨੂੰ ਦੱਸਣਗੇ ਕਿ ਜਿਹੜਾ ਹੈਗਾ ਮਤਲਬ ਕਿ ਤੁਸੀਂ ਤੁਹਾਨੂੰ ਉਰੇ ਕੋਲੇ ਬੁਲਾ ਕੇ ਦੱਸਣਗੇ ਕਿ ਆਹ ਚੀਜ਼ ਹੈ, ਇੱਥੇ ਆਹ ਚੀਜ਼ ਹੈ, ਅਤੇ ਆਹ ਜਿਹੜੀ ਤੁਹਾਡੀ ਜੰਪ ਕਰਨ ਵਾਲੀ ਥਾਂ ਹੁੰਦੀ ਇਹ ਉੱਚੀ ਹੁੰਦੀ ਹੈ ਇਹਦੇ ਨਾਲੋਂ। ਸੋ ਇੱਥੇ ਤੁਹਾਡਾ ਪਹਿਲੀ ਜੰਪ ਜਿਹੜਾ ਹੈਗਾ ਪਹਿਲੀ ਦੂਰ ਲੱਗਣ ਦੀ ਮਤਲਬ ਕਿ ਆਪਾਂ ਇੱਕ ਕਹਿ ਸਕਦੇ ਸੰਭਾਵਨਾ ਹੋ ਜਾਂਦੀ, ਕਿਉਂਕਿ ਨੀਚੇ ਵਾਲੀ ਜਗ੍ਹਾ ਨੀਵੀਂ ਹੁੰਦੀ ਹੈ ਅਤੇ ਮਤਲਬ ਕਿ ਬਰੇਤੀ ਅਤੇ ਮਿੱਟੀ ਸਿੱਟੀ ਹੁੰਦੀ ਹੈ ਬਹੁਤ ਪੋਲੀ ਪੋਲੀ, ਠੀਕ ਹੈ। ਤੁਸੀਂ ਉੱਥੇ ਜਾ ਕੇ ਆਪਣੇ ਸਟੈਪ ਮਿਣ ਕੇ ਲੈ ਕੇ ਚੱਲੋ। ਸਟੈਪ ਤੋਂ ਬਾਅਦ ਤੁਸੀਂ ਆਪਣੇ ਜਿਹੜੇ ਹੈਗੇ ਜਿੰਨੇ ਕੁ ਵੀ ਸਟੈਪ ਸਪਰਿੰਟ ਜੋਗੇ ਰੱਖਣੇ ਉਨੇ ਰੱਖੋ, ਉਹ ਤੋਂ ਦਸ ਕੁ ਸਟੈਪ ਤੁਸੀਂ ਦੋ ਚਾਰ ਸਟੈਪ ਪਿੱਛੇ ਹੋ ਜਾਓ। ਇੱਥੋਂ ਤੁਸੀਂ ਆਰਾਮ ਨਾਲ ਰਨਿੰਗ ਕਰਨੀ ਆ, ਜਿਵੇਂ ਤੁਰ ਤੁਰਦੇ ਹੁੰਦੇ ਹੋ, ਠੀਕ ਹੈ। ਤੁਰਦੇ ਆਓ ਅਤੇ ਇੱਥੋਂ ਸਪਰਿੰਟ ਖਿੱਚੋ। ਇੱਥੋਂ ਸਪਰਿੰਟ ਖਿੱਚ ਕੇ ਕਦੇ ਵੀ ਲਾਈਨ ਵੱਲ ਨਾ ਦੇਖੋ, ਠੀਕ ਆ, ਜਿਹੜੀ ਆਪਣੀ, ਕਿਉਂਕਿ ਜੇ ਲਾਈਨ ਵੱਲ ਦੇਖਦੇ ਹੋ ਤਾਂ ਤੁਹਾਡਾ ਫੋਲ ਹੁੰਦਾ। ਤੁਸੀਂ ਆਪਣਾ ਜ਼ੋਰ ਲਾ ਕੇ ਉਰੇ ਆ ਕੇ, ਚਾਹੇ ਤੁਹਾਡਾ ਖੱਬਾ ਪੈਰ ਹੋਵੇ ਚਾਹੇ ਸੱਜਾ ਹੋਵੇ, ਤੁਸੀਂ ਉਰੇ ਆ ਕੇ ਜੰਪ ਚੱਕੋ। ਜੰਪ ਚੱਕੋਗੇ ਤਾਂ ਤੁਹਾਡਾ ਜ਼ਰੂਰ ਲੱਗੂਗਾ। ਅਗਰ ਤੁਸੀਂ ਲਾਈਨ ਵੱਲ ਦੇਖ ਕੇ ਜੰਪ ਲਾਓਗੇ ਤਾਂ ਤੁਹਾਡਾ ਕਦੇ ਵੀ ਜੰਪ ਨਹੀਂ ਲੱਗੂਗਾ, ਠੀਕ ਹੈ। ਅਤੇ ਹੁਣ ਆਪਾਂ ਪੈਰਾਂ ਦੀ ਗੱਲ ਕਰਦੇ ਹਾਂ। ਹੁਣ ਜਿਵੇਂ ਆਪਾਂ ਇਹ ਦੋ ਅੱਜ ਆਪਣੇ ਸਟੂਡੈਂਟਸ ਨੇ ਵੀਡੀਓ ਬਣਾ ਕੇ ਭੇਜੀਆਂ ਸੀ ਅਤੇ ਆਪਾਂ ਉਹਨਾਂ ਤੋਂ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਵੀਡੀਓ ਦੇ ਸਕਰੀਨਸ਼ਾਟ ਲਏ ਨੇ ਕਿ ਤੁਸੀਂ ਕਿਹੜੀ ਗਲਤੀ ਨਹੀਂ ਕਰਨੀ, ਇਹਨਾਂ ਬੱਚਿਆਂ ਵਾਂਗੂ ਤੁਸੀਂ ਕਿਵੇਂ ਆਪਣੇ ਜਿਹੜਾ ਹੈਗਾ ਜੰਪ ਲਗਾ ਸਕਦੇ ਹੋ। ਹੁਣ ਦੇਖੋ, ਇਹ ਬੱਚੇ ਨੇ ਆਪਾਂ ਇੱਥੇ ਆਪਾਂ ਨੂੰ ਨੀਚੇ ਵਾਲੀ ਲਾਈਨ ਤਾਂ ਨਹੀਂ ਦਿਖ ਰਹੀ, ਮੇਬੀ ਇੱਥੇ ਹੀ ਹੋ ਸਕਦੀ ਆ, ਅਤੇ ਇੱਥੇ ਇਹਨਾਂ ਦੀ ਜਿਹੜੀ ਹੈਗੀ ਆ ਬਾਰਾਂ ਫੁੱਟ ਬਣ ਜੂਗੀ ਫਾਈਨਲ, ਠੀਕ ਹੈ। ਜਦੋਂ ਤੁਸੀਂ ਉਰੋਂ ਜੰਪ ਲੈਣਾ ਹੈ, ਸਮਝੋ ਇਹ ਜਿਹੜਾ ਹੈਗਾ ਸੱਜੇ ਪੈਰ 'ਤੇ ਜੰਪ ਲਿਆ ਹੋਇਆ, ਦੇਖੋ ਸੱਜੇ ਪੈਰ 'ਤੇ ਜੰਪ ਲਿਆ ਤਾਂ ਖੱਬਾ ਪੈਰ ਵੀ ਉੱਤੇ ਚੱਕ ਲਿਆ, ਠੀਕ ਹੈ। ਕਈ ਬੱਚੇ ਕੀ ਕਰਦੇ ਆ, ਜਦੋਂ ਜੰਪ ਲਾਉਂਦੇ ਆ ਤਾਂ ਪੈਰ ਫਲੈਟ ਕਰ ਲੈਂਦੇ, ਪੈਰ ਸਿੱਧੇ ਰੱਖਦੇ ਆ। ਜਦੋਂ ਉਰੋਂ ਜੰਪ ਚੱਕਿਆ, ਪੈਰ ਸਿੱਧੇ ਰੱਖੇ, ਉਰੀ ਲੱਗ ਜਾਂਦੇ ਆ। ਪੈਰ ਜਿੰਨੇ ਵੀ ਹੋ ਸਕੋ ਸੱਜੇ ਪੈਰ 'ਤੇ, ਜਿਹੜਾ ਤੁਹਾਡਾ ਖੱਬਾ ਪੈਰ ਹੈ, ਸੱਜੇ ਪੈਰ 'ਤੇ ਤੁਸੀਂ ਦਾਬ ਆਉਂਦੀ ਆ, ਉੱਥੇ ਦਾਬ ਦੇ ਕੇ ਫੁੱਲ ਇੰਨੀ ਜੰਪ ਕਰੋ ਨਾ, ਅਤੇ ਜਿਹੜੇ ਮਤਲਬ ਕਿ ਦੋਵੇਂ ਪੈਰ ਨੇ, ਦੋਵੇਂ ਪੈਰ ਤੁਸੀਂ ਪ੍ਰੋਪਰ ਉੱਪਰ ਉੱਪਰ ਚੱਕ ਲੈਣੇ ਆ, ਤਾਂ ਜੋ ਤੁਹਾਡਾ ਜਿਹੜਾ ਹੈਗਾ ਲੈਂਡਿੰਗ ਦੂਰ ਹੋ ਜੇ, ਠੀਕ ਹੈ। ਜਿੰਨੀ ਲੈਂਡਿੰਗ ਦੂਰ ਹੋਊਗੀ ਉਨੀ ਸੰਭਾਵਨਾ ਹੋਊਗੀ ਕਿ ਤੁਸੀਂ ਆਪਣਾ ਜਿਹੜਾ ਫਿਜ਼ੀਕਲ ਕਲੀਅਰ ਕਰੋਗੇ। ਪੈਰ ਜੰਪ ਉਰੋਂ ਜੰਪ ਲੈ ਕੇ ਇੱਕ ਪੈਰ ਦੀ ਦਾਬ ਪਾ ਕੇ ਜੰਪ ਲਿਆ ਜਦੋਂ, ਅਤੇ ਕੋਸ਼ਿਸ਼ ਕਰੋ ਕਿ ਦੂਜਾ ਪੈਰ ਤੁਸੀਂ ਇਹਨੂੰ ਮਤਲਬ ਕਿ ਉੱਤੇ ਚੱਕ ਕੇ ਰੱਖੋ। ਇਹ ਨਾ ਹੋਵੇ ਜੇ ਤੁਸੀਂ ਪੈਰ ਨੀਚੇ ਰੱਖੋਗੇ ਤਾਂ ਉਹ ਜਲਦੀ ਲੈਂਡ ਹੋ ਜਾਊਗਾ, ਠੀਕ ਹੈ। ਜਿੰਨੇ ਪੈਰ ਉੱਪਰ ਕਰੋਗੇ, ਤੁਹਾਡਾ ਬਾਡੀ ਨੂੰ ਮੂਹਰੇ ਡੇਗੋਗੇ, ਉਨਾ ਹੀ ਤੁਸੀਂ ਅੱਗੇ ਡਿੱਗੋਗੇ, ਠੀਕ ਹੈ। ਅਤੇ ਹੁਣ ਜਿਹੜੀ ਦੂਜੀ ਫੋਟੋ ਇਹ ਗੱਲ ਕਰਦੇ ਆਪਾਂ ਲੈਂਡਿੰਗ ਦੀ। ਜਦੋਂ ਲੈਂਡਿੰਗ ਕਰਨੀ ਆ, ਲੈਂਡਿੰਗ ਕਰਨ ਵੇਲੇ ਹਮੇਸ਼ਾ ਆਪਣੇ ਮੂੰਹ 'ਤੇ ਮਤਲਬ ਕਿ ਲੱਤਾਂ ਆਪਣੀਆਂ ਸਿੱਧੀਆਂ ਕਰ ਲੈਣੀਆਂ ਨੇ ਲਾਈਨ ਤੋਂ ਬਾਹਰ ਨੂੰ, ਠੀਕ ਹੈ। ਅਤੇ ਫੇਸ ਆ ਜਿਹੜਾ ਉਹ ਆਪਣੇ ਲੈਗਸ ਕਣੀ ਕਰ ਲੈਣਾ, ਮਤਲਬ ਕਿ ਮੂਹਰ ਨੂੰ ਇੱਕ ਤਰ੍ਹਾਂ ਦਾ ਆਪਾਂ ਇਕੱਠੇ ਹੋ ਜਾਣਾ, ਇਕੱਠੇ ਹੋ ਕੇ ਡਿੱਗਾਂਗੇ। ਅਤੇ ਅਗਰ ਤੁਹਾਡਾ ਸਮਝੋ ਪੈਰ ਵੀ ਇੱਥੇ ਆ ਗਏ, ਸਾਰੀ ਤੁਹਾਡੀ ਬਾਡੀ ਉਰੇ ਆ ਗਈ, ਅਗਰ ਤੁਹਾਡੀ ਸ਼ਰਟ ਵੀ ਇਹ ਲਾਈਨ ਟੱਚ ਕਰ ਲੈਂਦੀ ਹੈ ਨਾ, ਸਮਝੋ ਕੋਈ ਤੁਸੀਂ ਖੁੱਲ੍ਹਾ ਕੱਪੜਾ ਪਾਇਆ, ਅਗਰ ਤੁਹਾਡੀ ਸ਼ਰਟ ਵੀ ਫਾਈਨਲ ਲਾਈਨ ਨੂੰ ਟੱਚ ਕਰ ਲੂਗੀ ਤਾਂ ਵੀ ਤੁਹਾਡਾ ਫਾਉਲ ਹੈ। ਤੁਹਾਡਾ ਕੋਈ ਕੱਪੜਾ, ਤੁਹਾਡੀ ਕੋਈ ਉਂਗਲ ਵੀ ਨਹੀਂ ਇਸ ਲਾਈਨ ਨੂੰ ਟੱਚ ਕਰਨੀ ਚਾਹੀਦੀ, ਠੀਕ ਹੈ, ਅਗਰ ਤੁਸੀਂ ਲੌਂਗ ਜੰਪ ਕਲੀਅਰ ਕਰਨਾ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਬੱਚਿਆਂ ਦੇ ਪੇਨ ਹੋ ਰਿਹਾ ਕਿ ਸਰ ਉਸ ਦਿਨ ਜਿਸ ਦਿਨ ਸਾਡੇ ਫਿਜ਼ੀਕਲ ਹੋਣਗੇ ਉਸ ਦਿਨ ਅਸੀਂ ਕਿਸ ਤਰੀਕੇ ਨਾਲ ਇਸ ਚੀਜ਼ ਨਾਲ ਮਤਲਬ ਕਿ ਕਿਸ ਕਿਹੜੀ ਦਵਾਈ ਲੈ ਸਕਦੇ ਹਾਂ। ਤਾਂ ਤੁਸੀਂ ਪਹਿਲੀ ਗੱਲ ਉੱਥੇ ਤੁਹਾਡਾ ਕੋਈ ਡੋਪ ਟੈਸਟ ਨਹੀਂ ਹੋਊਗਾ, ਠੀਕ ਹੈ। ਤੁਸੀਂ ਉੱਥੇ ਕੋਈ ਵੀ ਜਿਹੜੇ ਹੈਗੇ ਮੈਡੀਸਨ ਲੈ ਸਕਦੇ ਹੋ, ਬਸ ਆਪਣਾ ਇੱਕ ਮਤਲਬ ਕਿ ਜ਼ਿਆਦਾ ਹਾਈ ਚੀਜ਼ਾਂ ਤੋਂ ਮਤਲਬ ਕਿ ਗੁਰੇਜ਼ ਕਰਿਓ ਤਾਂ ਜੋ ਹੈਗਾ ਮਤਲਬ ਕਿ ਤੁਹਾਨੂੰ ਉੱਥੇ ਤੁਸੀਂ ਆਪਣੇ ਹੋਸ਼ 'ਚ ਹੀ ਨਾ ਰਹੋ। ਤੁਸੀਂ ਉੱਥੇ ਕੋਈ ਵੀ ਪੇਨ ਕਿਲਰ ਲੈ ਜਾਓ, ਕੋਈ ਵੀ ਮਤਲਬ ਕਿ ਇੰਜੈਕਸ਼ਨ ਅਗਰ ਕੋਈ ਤੁਸੀਂ ਲਵਾਉਣਾ ਤਾਂ ਲਵਾ ਸਕਦੇ ਹੋ, ਜਿਹੜਾ ਤੁਹਾਡਾ ਦੋ ਚਾਰ ਘੰਟਿਆਂ ਲਈ ਅਸਰ ਰੱਖੇ, ਠੀਕ ਹੈ। ਅਤੇ ਇਹ ਵੀ ਹੈ ਕਿ ਤੁਸੀਂ ਆਪਣਾ ਜਿਹੜਾ ਹੈਗਾ ਡਾ ਡਾਕਟਰ ਤੋਂ ਕਿਸੇ ਤੋਂ ਸਲਾਹ ਲਿਓ, ਕਿਉਂਕਿ ਹੁਣ ਇਸ ਤਰੀਕੇ ਦੇ ਮਤਲਬ ਕਿ ਮਾਰਕੀਟ ਦੇ ਵਿੱਚ ਬਹੁਤ ਸਪਲੀਮੈਂਟ ਨੇ ਜਿਹੜੇ ਪੇਨ ਦੇ ਹੁੰਦੇ ਨੇ ਕਿ ਉਹ ਪੇਨ ਦਸ ਜਾਂ ਵੀਹ ਮਿੰਟ ਜਾਂ ਘੰਟੇ ਖਾਤਰ ਪੇਨ ਉਹ ਲੈ ਕੇ ਮਤਲਬ ਕਿ ਦਰਦ ਹੋ ਜਾਂਦਾ, ਦਰਦ ਨਹੀਂ ਹੁੰਦਾ, ਠੀਕ ਹੈ। ਤੁਸੀਂ ਪੇਨ ਕਿਲਰ ਲੈ ਸਕਦੇ ਹੋ, ਕੋਈ ਕੈਪਸੂਲ ਹੋ ਗਿਆ, ਕੋਈ ਇੰਜੈਕਸ਼ਨ ਹੋ ਗਿਆ, ਜਿਹੜਾ ਤੁਸੀਂ ਲਵਾਉਣਾ ਹੋਏ ਲਵਾ ਸਕਦੇ ਹੋ ਦੋ ਚਾਰ ਘੰਟੇ ਲਈ, ਠੀਕ ਹੈ। ਇਸ ਚੀਜ਼ ਦਾ ਕੋਈ ਚੱਕਰ ਨਹੀਂ ਹੈਗਾ। ਬਸ ਇਹ ਨਾ ਹੋਵੇ ਕਿ ਤੁਸੀਂ ਕੋਈ ਇੰਨੀ ਤੇਜ਼ ਦਵਾਈ ਜਾਂ ਇੰਨਾ ਤੇਜ਼ ਕੋਈ ਸਿੰਥੈਟਿਕ ਡਰੱਗ ਲੈ ਲਓ ਵੀ ਤੁਹਾਨੂੰ ਉੱਥੇ ਜਾ ਕੇ ਹੋਸ਼ ਨਾ ਰਹੇ। ਤੁਸੀਂ ਹੋ ਸਕਿਆ ਤਾਂ ਫਿਜ਼ੀਕਲ ਤੋਂ ਸਟਾਰਟ ਹੋਣ ਤੋਂ ਜਦੋਂ ਤੁਸੀਂ ਗਰਾਊਂਡ ਦੇ ਵਿੱਚ ਐਂਟਰੀ ਕਰਨੀ ਹੋਈ, ਗਰਾਊਂਡ 'ਚ ਐਂਟਰੀ ਕਰਨ ਤੋਂ ਪੰਜ ਮਿੰਟ ਪਹਿਲਾਂ ਦੋ ਜਾਂ ਤਿੰਨ ਕੇਲੇ ਖਾ ਲਿਓ, ਠੀਕ ਹੈ। ਕੇਲੇ ਖਾ ਕੇ ਤੁਸੀਂ ਐਂਟਰ ਹੋਇਓ। ਅਤੇ ਹੁਣ ਆਪਣੀ ਜਿਹੜੀ ਖੁਰਾਕ ਖਰੂਕ ਆ ਉਹ ਆਪਦਾ ਧਿਆਨ ਨਾਲ ਰੱਖੋ, ਕੋਈ ਤਲੀਆਂ ਫਲੀਆਂ ਚੀਜ਼ਾਂ, ਕੋਈ ਜਿਵੇਂ ਬਰਗਰ ਕੁਲਚੇ ਜਾਂ ਪੀਜ਼ੇ ਪੂਜੇ ਹੋ ਗਏ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਆਪਦੀ ਜਿਹੜੀ ਹੈਗੀ ਆ ਤੰਦਰੁਸਤੀ ਵਾਲੀ ਸਿਹਤਮੰਦੀ ਵਾਲੀ ਖੁਰਾਕ ਖਾਓ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਗਰਾਊਂਡ ਦੇ ਵਿੱਚ ਕੀ ਕੀ ਤੁਸੀਂ ਲੈ ਕੇ ਜਾ ਸਕਦੇ ਹੋ। ਗਰਾਊਂਡ ਦੇ ਵਿੱਚ ਵੇਖ ਦੇਖੋ ਜਿਹੜਾ ਹੈ ਕੋਈ ਵੀ ਚੀਜ਼ ਨਹੀਂ ਅਲਾਊਡ, ਨਾ ਤਾਂ ਵੋਚ ਤਾਂ ਅਲਾਊਡ ਨਹੀਂ ਹੈਗੀ, ਠੀਕ ਹੈ। ਵਾਟਰ ਬੋਟਲ ਤੁਸੀਂ ਲੈ ਕੇ ਜਾ ਸਕਦੇ ਹੋ ਉੱਥੇ। ਤੁਸੀਂ ਵਾਟਰ ਬੋਟਲ ਕਿਉਂ ਲੈ ਕੇ ਜਾਣੀ ਹੈ? ਵਾਟਰ ਤੁਸੀਂ ਜਿਹੜੇ ਹੈਗੇ ਬੋਟਲ ਸਾਰੇ ਲੈ ਕੇ ਜਾਇਓ, ਕਿਉਂਕਿ ਜਦੋਂ ਤੁਸੀਂ ਲੌਂਗ ਜੰਪ ਲਾਓਗੇ ਤੁਹਾਨੂੰ ਉਹ ਕਹਿਣਗੇ ਕਿ ਸਟੈਪ ਮਿਣ ਲਓ। ਤੁਸੀਂ ਸਟੈਪ ਮਿਣ ਕੇ ਜਿੱਥੋਂ ਤੁਸੀਂ ਜਾਓਗੇ ਉੱਥੇ ਤੁਸੀਂ ਆਪਣਾ ਨਿਸ਼ਾਨੀ ਲਾ ਦਿਓ ਵਾਟਰ ਦਾ, ਜਾਂ ਵਾਟਰ ਬੋਟਲ ਦਾ ਤੁਸੀਂ ਢੱਕਣ ਰੱਖ ਦਿਓ, ਠੀਕ ਆ, ਜਾਂ ਬੋਟਲ ਰੱਖ ਦਿਓ। ਇਸ ਲਈ ਜਿਹੜਾ ਹੈਗਾ ਇਸ ਚੀਜ਼ ਨੂੰ ਤੁਸੀਂ ਆਪਣੇ ਨਾਲ ਲੈ ਕੇ ਆਓ ਜ਼ਰੂਰ, ਕੋਈ ਨਾ ਕੋਈ ਮਾੜੀ ਮੋਟੀ ਚੀਜ਼ ਐਸੀ ਲੈ ਕੇ ਜਾਇਓ ਜੋ ਤੁਹਾਨੂੰ ਲੌਂਗ ਜੰਪ 'ਚ ਸਟੈਪ ਮਿਣਨ ਤੋਂ ਬਾਅਦ ਉੱਥੇ ਨਿਸ਼ਾਨੀ ਲਈ ਹੈਲਪ ਕਰੇ, ਠੀਕ ਹੈ। ਕੋਈ ਪੇਜ ਫਾਲਤੂ ਤੁਹਾਡੇ ਮਤਲਬ ਕਿ ਐਡਮਿਟ ਕਾਰਡ ਦੇ ਨਾਲ ਹੀ ਲੱਗਿਆ ਹੋਵੇ ਜਿਹੜਾ ਤੁਸੀਂ ਉੱਥੇ ਪਾੜ ਕੇ ਥੋੜ੍ਹਾ ਜਿਹਾ ਰੱਖ ਸਕੋ, ਜਾਂ ਆਪਣੇ ਤੁਸੀਂ ਬੂਟ ਲਾਹੋਗੇ ਤਾਂ ਉਹ ਤੁਸੀਂ ਆਪਣੇ ਸਟੈਪਾਂ ਦੇ ਮਿਣ ਕੇ ਰੱਖ ਲਿਓ। ਤਾਂ ਵੋਚ ਵੈਸੇ ਤਾਂ ਲਿਜਾਣ ਨਹੀਂ ਦਿੱਤੀ ਜਾਂਦੀ, ਅਤੇ ਕੋਈ ਕਈ ਵਾਰ ਕਈ ਕਹਿ ਦਿੰਦੇ ਆ ਕਿ ਹਾਂ ਆਪਣੇ ਜਿਹੜੇ ਇਨਰ ਦੇ ਵਿੱਚ ਲੈ ਜਾਓ, ਕੱਪੜਿਆਂ ਦੇ ਅੰਡਰ ਗਾਰਮੈਂਟਸ ਦੇ ਵਿੱਚ ਲੈ ਜਾਓ। ਵੈਸੇ ਐਸੀ ਕੋਈ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰਿਓ, ਪਰ ਅਗਰ ਤੁਹਾਡੀ ਫਿਰ ਵੀ ਮਤਲਬ ਕਿ ਤੁਹਾਡਾ ਦਿਲ ਨਹੀਂ ਮੰਨਦਾ ਤਾਂ ਤੁਸੀਂ ਆਪਣਾ ਕੋਈ ਵੀ ਤਰੀਕਾ ਅਪਣਾ ਸਕਦੇ ਹੋ ਅਤੇ ਲੈ ਕੇ ਜਾ ਸਕਦੇ ਹੋ, ਠੀਕ ਹੈ। ਐਸਾ ਕੋਈ ਇਸ਼ੂ ਹੈ ਨਹੀਂ ਗਾ। ਅਤੇ ਟਰੈਕ ਦੀ ਆਪਾਂ ਤੁਹਾਨੂੰ ਗੱਲ ਕਰੀ ਦਿੱਤੀ, ਅਤੇ ਹੁਣ ਆਪਾਂ ਗੱਲ ਕਰਦੇ ਹਾਂ ਹਾਈਟ ਦੀ। ਹਾਈਟ ਅਤੇ ਰਨਿੰਗ ਜਿਹੜੇ ਹੈਗੇ ਆ ਬੱਚੇ ਕਹਿ ਰਿਹਾ ਕਿ ਸਰ ਸ਼ੂਅ ਲੈ ਪਾ ਕੇ ਭੱਜਣਾ ਜਾਂ ਉੱਥੇ ਸ਼ੂਅ ਲਹਾ ਦੇਣਗੇ, ਉਹ ਦੇਖੋ ਤੁਹਾਡੀ ਮਰਜ਼ੀ ਆ। ਅਗਰ ਤੁਹਾਨੂੰ ਜੇ ਜਿਸ ਤਰੀਕੇ ਨਾਲ ਤੁਸੀਂ ਕੰਫਰਟ ਹੋ, ਤੁਸੀਂ ਸ਼ੂਅ ਨਾਲ ਕੰਫਰਟ ਹੁੰਦਾ ਤੁਸੀਂ ਸ਼ੂਜ਼ ਮਤਲਬ ਕਿ ਪਾ ਕੇ ਭੱਜ ਸਕਦੇ ਹੋ। ਅਗਰ ਸ਼ੂਜ਼ ਤੋਂ ਬਿਨਾਂ ਤੁਸੀਂ ਕੰਫਰਟ ਹੋ ਤਾਂ ਸ਼ੂਅ ਤੋਂ ਬਿਨਾਂ ਤੁਸੀਂ long jump, high jump, running ਕਰ ਸਕਦੇ ਹੋ, ਠੀਕ ਹੈ। ਹੁਣ ਜਿਹੜੀ ਹਾਈਟ ਹੈ, ਹਾਈਟ ਮੈਜ਼ਰਮੈਂਟ ਬਿਲਕੁਲ ਐਟ ਦੀ ਅੱਗੇ ਐਂਡ ਹੋਣੀ ਹੈ, ਜਦੋਂ ਤੁਹਾਡਾ ਸਾਰਾ ਟੋਟਲੀ ਪ੍ਰੋਸੈਸ ਹੋ ਗਿਆ, ਤੁਹਾਡੀ ਰਨਿੰਗ ਹੋ ਗਈ, ਤੁਹਾਡਾ ਲੌਂਗ ਜੰਪ ਹੋ ਗਿਆ, ਤੁਹਾਡਾ ਹਾਈ ਜੰਪ ਹੋ ਗਿਆ, ਫਿਰ ਤੁਹਾਡੀ ਹਾਈਟ ਹੋਣੀ ਆ। ਹਾਈਟ ਤੁਹਾਡੇ ਵੂ ਜਿਹੜੇ ਹੈਗੇ ਸ਼ੂਜ਼ ਲਹਾਏ ਜਾਣਗੇ, ਫਿਰ ਤੁਹਾਡੀ ਹਾਈਟ ਦੀ ਮੈਜ਼ਰਮੈਂਟ ਹੋਊਗੀ। ਹਾਈਟ ਦੀ ਮੈਜ਼ਰਮੈਂਟ ਉੱਥੇ ਮਸ਼ੀਨਾਂ ਨਾਲ ਹੁੰਦੀ ਆ। ਸੋ ਮਾੜਾ ਮੋਟਾ ਫਰਕ ਵੀ ਮਤਲਬ ਕਿ ਉੱਥੇ ਨਹੀਂ ਚੱਲਣ ਦਿੱਤਾ ਜਾਂਦਾ ਹੁੰਦਾ। ਬਾਕੀ ਅਗਰ ਕਿਸੇ ਦੀ ਕੋਈ ਪੁਆਇੰਟਾਂ ਦੇ ਵਿੱਚ ਹਾਈਟ ਘੱਟ ਆ, ਤਾਂ ਮੈਂ ਉਹਨਾਂ ਨੂੰ ਇਹੀ ਸੁਜੈਸਟ ਕਰੂੰਗਾ ਕਿ ਤੁਸੀਂ ਗਰਾਊਂਡ ਦੇ ਵਿੱਚ ਜਾਣ ਤੋਂ ਪਹਿਲਾਂ ਜਾਂ ਇੱਕ ਦੋ ਦਿਨ ਪਹਿਲਾਂ ਤੁਸੀਂ ਆਪਣੇ ਘਰ ਤੋਂ ਹੀ, ਮਤਲਬ ਵੈਸੇ ਤਾਂ ਤੁਸੀਂ ਇੱਕ ਦਿਨ ਪਹਿਲਾਂ ਹੀ ਆਪਣੇ ਜਿਹੜਾ ਹੈਗਾ ਕੋਈ ਭਰਿੰਡਾ ਭਰੁੰਡਾ ਲੜਾ ਲਿਓ ਸਿਰ 'ਚ, ਕਿਉਂਕਿ ਆਰਮੀ ਵਾਲੇ ਵੀਰ ਹੁੰਦੇ ਨੇ ਆਪਣੇ, ਉਹ ਇਸ ਤਰੀਕੇ ਨਾਲ ਹੀ ਜਿਹੜਾ ਹੈਗਾ ਆਪਦੀ ਹਾਈਟ ਨੂੰ ਮਤਲਬ ਕਿ ਮੌਕੇ 'ਤੇ ਇੰਕਰੀਜ਼ ਕਰ ਲੈਂਦੇ ਆ, ਠੀਕ ਆ। ਤਾਂ ਆਪਣਾ ਇੱਕ ਦਿਨ ਪਹਿਲਾਂ ਕੋਈ ਭਰਿੰਡਾ ਲੜਾ ਲਿਓ ਸਿਰ 'ਚ, ਠੀਕ ਹੈ, ਜਿੱਥੋਂ ਮਤਲਬ ਕਿ ਤੁਹਾਡਾ ਜਿਹੜਾ ਟੋਪ ਜਿਹਾ ਹੁੰਦਾ, ਟੋਪ ਬੈਕ ਜਿਹਾ ਹੁੰਦਾ, ਉੱਥੋਂ ਤੁਹਾਡੀ ਹਾਈਟ ਮਿਣੀ ਜਾਂਦੀ ਆ, ਠੀਕ ਹੈ। ਬਾਕੀ ਤੁਸੀਂ ਉੱਥੇ ਅਗਰ ਪੁਆਇੰਟਾਂ 'ਚ ਹਾਈਟ ਘੱਟ, ਉੱਥੇ ਤੁਸੀਂ ਆਪਣਾ ਸਰੀਰ ਨੂੰ ਖਿੱਚ ਕੇ ਖੜੋਗੇ ਨਾ, ਹਾਈਟ ਤੁਹਾਡੀ ਵੈਸੇ ਮਤਲਬ ਕਿ ਸੈੱਟ ਹੋ ਜਾਂਦੀ ਆ ਪੁਆਇੰਟਾਂ ਪੁਆਇੰਟਾਂ ਵਾਲੀ। ਪਰ ਫਿਰ ਵੀ ਤੁਸੀਂ ਆਪਣਾ ਜਿਹੜਾ ਹੈਗਾ ਆਰਮੀ ਵਾਲਿਆਂ ਦਾ ਤਰੀਕਾ ਅਪਣਾ ਸਕਦੇ ਹੋ, ਕੋਈ ਭਰਿੰਡਾ ਭਰੁੰਡਾ ਤੁਸੀਂ ਲੜਵਾ ਸਕਦੇ ਹੋ, ਠੀਕ ਹੈ। ਤੇ ਬਸ ਅੱਜ ਦੀ ਆਪਣੀ ਇਨਫੋਰਮੇਸ਼ਨ ਇੰਨੀ ਸੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਗਰ ਕਿਸੇ ਵੀ ਬੱਚੇ ਨੂੰ ਕਿਸੇ ਵੀ ਤਰੀਕੇ ਦਾ ਕੋਈ ਡਾਊਟ ਹੋਇਆ ਤਾਂ ਆਪਾਂ ਨੂੰ ਜਿਹੜਾ ਹੈਗਾ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਕਮੈਂਟ ਕਰ ਦਿਓ ਜਾਂ ਆਪਣੇ ਟੈਲੀਗ੍ਰਾਮ ਚੈਨਲ ਤੇ ਮੈਸੇਜ ਕਰ ਦਿਓ। ਆਪਾਂ ਤੁਹਾਡੇ ਜਿਹੜੇ ਹੈਗੇ ਕਮੈਂਟਾਂ ਦਾ ਸਾਰਿਆਂ ਨਾਲ ਤੁਹਾਡੇ ਡਾਊਟਸ ਦਾ ਸਾਰੇ ਤੁਹਾਡੇ ਕਲੀਅਰ ਕਰਾਂਗੇ ਤੇ ਰਿਪਲਾਈ ਦੇਵਾਂਗੇ। ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.